ਸਤਿ ਸ੍ਰੀ ਅਕਾਲ ਜੀ। ਕੁਝ ਦਿਨ ਹੋਏ ਕਿਸੇ ਕਲਾਕਾਰ ਦੀ ਇੰਟਰਵਿਊ ਦੇਖ ਰਹੇ ਸੀ, ਜੋ ਕਹਿ ਰਹੇ ਸੀ ਕਿ ਉਹ ਆਪਣੀ ਧੀ ਦੇ ਮੁਕੱਦਰਾਂ ਦਾ ਖਾ ਰਿਹਾ। ਫਿਰ ਉਸਨੇ ਧੀਆਂ ਦੇ ਫੇਵਰ ਵਿੱਚ ਇੰਨੀਆਂ ਗੱਲਾਂ ਕਹੀਆਂ ਜੋ ਹਰੇਕ ਵਿਅਕਤੀ ਦੀ ਸੋਚ ਬਦਲ ਕੇ ਰੱਖ ਦੇਣਗੀਆਂ। ਪਹਿਲੀ ਕਿ ਧੀ ਜੰਮਣ ਵੇਲੇ ਬਹੁਤੇ ਲੋਕ ਖੁਸ਼ੀਆਂ ਨਹੀਂ ਮਨਾਉਂਦੇ। ਦੂਸਰੀ, ਡਾਕਟਰ ਤੋਂ ਧੀ ਜੰਮਣ ਦੀ ਕੋਈ ਦਵਾਈ ਨਹੀਂ ਲੈਂਦੇ ਅਤੇ ਬਾਬੇ ਵੀ ਧੀ ਜੰਮਣ ਦਾ ਕੋਈ ਫਲ ਨਹੀਂ ਦਿੰਦੇ। ਪਰ ਜਦੋਂ ਵੱਡੀਆਂ ਹੋ ਕੇ ਪੁੱਤਰਾਂ ਤੋਂ ਵੱਧ ਕੇ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ, ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਜਾਂਦੀਆਂ ਨੇ, ਤਾਂ ਫਿਰ ਮਾਪੇ ਆਪਣੇ ਮੂੰਹੋਂ ਆਪ ਬੋਲਦੇ ਨੇ। ਸੋ ਇਹੋ ਜਿਹੀ ਰਚਨਾ ਲੈ ਕੇ ਤੁਹਾਡੇ ਰੂਬਰੂ ਹੋਏ ਆਂ ਜੀ। ਉਮੀਦ ਹੈ ਕਿ ਪਸੰਦ ਜ਼ਰੂਰ ਆਵੇਗੀ। ਜਿਨ੍ਹਾਂ ਦੀਆਂ ਧੀਆਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਗਈਆਂ ਨੇ, ਉਹ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤਾਂ ਕਿ ਹੋਰਨਾਂ ਨੂੰ ਸੇਧ ਮਿਲ ਸਕੇ। ਧੀਆਂ ਨਾਲ ਬਰਕਤਾਂ ਨੇ, ਲੋਕੀ ਕਹਿੰਦੇ ਠੋਕ ਵਜਾ ਕੇ, ਰੱਬ ਤੋਂ ਕੋਈ ਮੰਗਦਾ ਨਾ, ਪੁੱਤਰ ਦੇ ਦੇ ਕਹਿਣ ਧਿਆ ਕੇ। ਧੀਆਂ ਨਾਲ ਬਰਕਤਾਂ ਨੇ, ਲੋਕੀ ਕਹਿੰਦੇ ਠੋਕ ਵਜਾ ਕੇ, ਰੱਬ ਤੋਂ ਕੋਈ ਮੰਗਦਾ ਨਾ, ਪੁੱਤਰ ਦੇ ਦੇ ਕਹਿਣ ਧਿਆ ਕੇ। ਦਾਤਾਂ ਅਣਮੁੱਲੀਆਂ ਨੇ, ਸੁੱਖ ਤਾਂ ਨਾਲ ਕਿਸਮਤਾਂ ਮਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਘਰ ਕਿਸੇ ਦੇ ਜੰਮ ਪੈਂਦੀ, ਵਧਾਈਆਂ ਦੇਣ ਕਿਤੇ ਨਾ ਜਾਂਦੇ। ਕੋਈ ਰੌਣਕ ਚਿਹਰੇ ਨਾ, ਨਾ ਕੋਈ ਗੀਤ ਖੁਸ਼ੀ ਦੇ ਗਾਂਦੇ। ਘਰ ਕਿਸੇ ਦੇ ਜੰਮ ਪੈਂਦੀ, ਵਧਾਈਆਂ ਦੇਣ ਕਿਤੇ ਨਾ ਜਾਂਦੇ। ਕੋਈ ਚਿਹਰੇ ਰੌਣਕ ਨਾ, ਨਾ ਕੋਈ ਗੀਤ ਖੁਸ਼ੀ ਦੇ ਗਾਂਦੇ। ਜੇ ਪੁੱਤਰ ਹੋ ਜਾਵੇ, ਫੇਰ ਤਾਂ ਜੱਫੀਆਂ ਪਾ ਪਾ ਮਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਜੰਮਣ ਤੇ ਘਬਰਾਉਂਦੇ ਸੀ, ਹੁਣ ਤਾਂ ਭਾਵੁਕ ਹੋ ਕੇ ਰੋਂਦੇ। ਕਿੱਥੋਂ ਤੱਕ ਪਹੁੰਚ ਗਈਆਂ, ਅੱਜ ਕੱਲ੍ਹ ਬੇਫਿਕਰੇ ਨੇ ਸੌਂਦੇ। ਜੰਮਣ ਤੇ ਘਬਰਾਉਂਦੇ ਸੀ, ਹੁਣ ਤਾਂ ਭਾਵੁਕ ਹੋ ਕੇ ਰੋਂਦੇ। ਕਿੱਥੋਂ ਤੱਕ ਪਹੁੰਚ ਗਈਆਂ, ਅੱਜ ਕੱਲ੍ਹ ਬੇਫਿਕਰੇ ਨੇ ਸੌਂਦੇ। ਪਤਾ ਉਦੋਂ ਲੱਗਦਾ ਏ, ਜਦੋਂ ਫਿਰ ਗੁਣ ਦੱਸ ਦਈਏ ਤਿਲ ਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਪਹਿਲਾਂ ਤਾਂ ਨਾਂਹ ਕਰਦੇ, ਬਾਅਦ ਵਿੱਚ ਕਹਿਣ ਬਰਕਤਾਂ ਆਈਆਂ। ਜੀਵਨ ਤੂੰ ਕੀ ਸੋਚਿਆ ਸੀ, ਰਹਿ ਗਈਆਂ ਹੱਕੀਆਂ ਬੱਕੀਆਂ ਦਾਈਆਂ। ਪਹਿਲਾਂ ਤਾਂ ਨਾਂਹ ਕਰਦੇ, ਬਾਅਦ ਵਿੱਚ ਕਹਿਣ ਬਰਕਤਾਂ ਆਈਆਂ। ਜੀਵਨ ਤੂੰ ਸੋਚਿਆ ਕੀ, ਰਹਿ ਗਈਆਂ ਹੱਕੀਆਂ ਬੱਕੀਆਂ ਦਾਈਆਂ। ਰੁੱਖਾਂ ਦੇ ਪੱਤੇ ਵੀ ਭੂੰਦੜਾ ਮਰਜ਼ੀ ਨਾਲ ਨਾ ਹਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਧੀਆਂ ਕੀ ਮੰਗਦੀਆਂ ਨੇ, ਜਿੱਥੇ ਜਾਂਦੀਆਂ ਫੁੱਲ ਨੇ ਖਿਲਦੇ। ਸੋ ਹਾਂਜੀ ਦੋਸਤੋ, ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਹੋ ਜਿਹੀਆਂ ਰਚਨਾਵਾਂ ਬੋਲਣ ਨਾਲੋਂ ਕਿਤੇ ਵੱਧ ਕੇ ਆਪਣੇ ਘਰਾਂ ਵਿੱਚ ਨਿਭਾਈਆਂ ਜਾਣ, ਤਾਂ ਜੋ ਸਾਡੀਆਂ ਧੀਆਂ ਦਾ ਬਣਦਾ ਮਾਣ ਸਤਿਕਾਰ ਬਰਕਰਾਰ ਰਹੇ। ਰਚਨਾ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।